ਤੇ ਅੱਜ ਅਸੀਂ ਇਹਨੂੰ ਰੋਕ ਕੇ, ਨਾਕਾ ਲਾ ਕੇ ਰੋਕਣ ਦੀ ਜੀ ਕੋਸ਼ਿਸ਼ ਕੀਤੀ। ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮੁਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਹਿੱਟ ਕੀਤੀ, ਜਿਹੜੀ ਕਾਰ ਦੇ ਵਿੱਚ ਮਾਰੀ। ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ, ਕਿਹੜੇ ਗੈਂਗ ਦੇ ਨਾਲ ਲਿੰਕ ਆ, ਉਹ ਅਸੀਂ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਹਾਂ।
ਓਕੇ। ਹਾਂਜੀ ਸਰ, ਕਿਹੜਾ ਲੜਕਾ ਫੜਿਆ ਸਰ, ਕਿਹੜੀ ਗੈਂਗ ਨਾਲ ਲਿੰਕ ਹੈ ਤੇ ਕਿੰਨੇ ਮਾਮਲੇ ਸਰ ਵਿੱਚ?
ਇਹ ਅੱਜ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਵੀ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇਹ ਕੋਟ ਦੀ ਦਾ ਰਹਿਣ ਵਾਲਾ ਹੈ ਤੇ ਗੁਰਦਾਸਪੁਰ ਡਿਸਟ੍ਰਿਕਟ ਦਾ। ਇਸ ਦੇ ਖਿਲਾਫ ਜਿਹੜੇ ਕਾਫੀ ਸੰਗੀਨ ਜਿਹੜੇ ਮਾਮਲੇ ਦਰਜ ਆ 307 NDP act, arms act ਦੇ ਵਿੱਚ। ਤੇ ਅੱਜ ਅਸੀਂ ਇਹਨੂੰ ਰੋਕ ਕੇ, ਨਾਕਾ ਲਾ ਕੇ ਰੋਕਣ ਦੀ ਜੀ ਕੋਸ਼ਿਸ਼ ਕੀਤੀ। ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮੁਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਹਿੱਟ ਕੀਤੀ, ਜਿਹੜੀ ਕਾਰ ਦੇ ਵਿੱਚ ਮਾਰੀ। ਉਸ ਤੋਂ ਬਾਅਦ ਇਹਨੇ ਗੱਡੀ ਭਜਾ ਲਈ। ਅਸੀਂ ਇਹਨੂੰ ਚੇਜ਼ ਕਰਕੇ ਇਹਨੂੰ ਅਰੈਸਟ ਕੀਤਾ। ਇਸ ਦੇ ਖਿਲਾਫ ਬਣਦੀ ਜਿਹੜੀ ਆ ਉਹ ਕਾਰਵਾਈ ਕੀਤੀ, FIR ਜਿਹੜੀ ਆ ਰਜਿਸਟਰਡ ਕੀਤੀ ਗਈ ਆ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਟੈਕਨੀਕਲੀ ਵੀ। ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਸਖਤੀ ਦੇ ਨਾਲ। ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ, ਕਿਹੜੇ ਗੈਂਗ ਦੇ ਨਾਲ ਲਿੰਕ ਆ, ਉਹ ਅਸੀਂ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਜ਼ਿਆਦਾ ਕਿਹੜੀ ਗੈਂਗ ਨਾਲ ਲਿੰਕ ਰਿਹਾ ਸਰ?
ਇਹਦੇ ਜ਼ਿਆਦਾ ਜੱਗੂ ਤੇ ਜਿਹੜਾ ਹੈਰੀ ਚੱਠਾ, ਉਹਦੇ ਨਾਲ ਜਿਹੜੇ ਲਿੰਕ ਰਹੇ ਆ।
ਸਰ, ਹੁਣ ਤੱਕ 15 ਤੋਂ ਜ਼ਿਆਦਾ ਮਾਮਲੇ ਦੇ ਉੱਤੇ ਹੈਗੇ ਆ।
ਹਾਂਜੀ।
ਕਿੱਦਾਂ ਅੱਜ ਡਿਪਟੀ ਸਰ ਦੀ ਅਗਵਾਈ ਦੇ ਵਿੱਚ ਅੱਜ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਆਪਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਈ, ਗੱਡੀ ਵਿੱਚ ਵੀ ਗੱਡੀ ਮਾਰੀ ਆ, ਥਾਣੇ ਦੇ ਬਾਹਰ ਵੀ ਕੁਛ ਆਇਆ ਸੀ, ਹਮਲਾ ਕਰਨ ਵਾਸਤੇ ਕੋਸ਼ਿਸ਼ ਕੀਤੀ ਗਈ ਇਹਨਾਂ ਤੇ।
ਹਾਂਜੀ, ਇਹਨੂੰ ਅਸੀਂ ਥਾਣੇ ਦੇ ਜਿਹੜੇ ਲਾਗੇ ਆ ਕੇ ਜਿਹੜੇ ਇਸਨੇ ਗੱਡੀ ਜਿਹੜੀ ਇਹ ਭਜਾ ਲਈ ਸੀ, ਇਹਨੂੰ ਅਸੀਂ ਚੇਜ਼ ਕਰ ਰਹੇ ਸੀ। ਇਸ ਨੇ ਜਿਹੜੀ ਗੱਡੀ ਇਹਦੀ ਥਾਣੇ ਦੇ ਲਾਗੇ ਆ ਕੇ ਅਸੀਂ ਜਿਹੜੀ ਰੋਕ ਕੇ ਇਹਨੂੰ ਜਿਹੜਾ ਅਰੈਸਟ ਕਰ ਲਿਆ। ਇਸ ਤੋਂ ਇਲਾਵਾ ਇਸ ਦੇ ਖਿਲਾਫ ਜਿਹੜੀ ਆ ਬਣਦੀ ਜਿਹੜੀ ਆ ਕਾਰਵਾਈ ਜਿਹੜੀ ਉਹ ਕੀਤੀ ਗਈ ਆ। ਤੇ ਅੱਜ ਅਸੀਂ ਇਹਨੂੰ ਰੋਕ ਕੇ, ਨਾਕਾ ਲਾ ਕੇ ਰੋਕਣ ਦੀ ਜੀ ਕੋਸ਼ਿਸ਼ ਕੀਤੀ। ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮੁਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਹਿੱਟ ਕੀਤੀ, ਜਿਹੜੀ ਕਾਰ ਦੇ ਵਿੱਚ ਮਾਰੀ। ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ, ਕਿਹੜੇ ਗੈਂਗ ਦੇ ਨਾਲ ਲਿੰਕ ਆ, ਉਹ ਅਸੀਂ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਹਾਂ।
ਓਕੇ। ਹਾਂਜੀ ਸਰ, ਕਿਹੜਾ ਲੜਕਾ ਫੜਿਆ ਸਰ, ਕਿਹੜੀ ਗੈਂਗ ਨਾਲ ਲਿੰਕ ਹੈ ਤੇ ਕਿੰਨੇ ਮਾਮਲੇ ਸਰ ਵਿੱਚ?
ਇਹ ਅੱਜ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਵੀ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇਹ ਕੋਟ ਦੀ ਦਾ ਰਹਿਣ ਵਾਲਾ ਹੈ ਤੇ ਗੁਰਦਾਸਪੁਰ ਡਿਸਟ੍ਰਿਕਟ ਦਾ। ਇਸ ਦੇ ਖਿਲਾਫ ਜਿਹੜੇ ਕਾਫੀ ਸੰਗੀਨ ਜਿਹੜੇ ਮਾਮਲੇ ਦਰਜ ਆ 307 NDP act, arms act ਦੇ ਵਿੱਚ। ਤੇ ਅੱਜ ਅਸੀਂ ਇਹਨੂੰ ਰੋਕ ਕੇ, ਨਾਕਾ ਲਾ ਕੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ। ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮੁਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਹਿੱਟ ਕੀਤੀ, ਜਿਹੜੀ ਕਾਰ ਦੇ ਵਿੱਚ ਮਾਰੀ। ਉਸ ਤੋਂ ਬਾਅਦ ਇਹਨੇ ਗੱਡੀ ਭਜਾ ਲਈ। ਅਸੀਂ ਇਹਨੂੰ ਚੇਜ਼ ਕਰਕੇ ਇਹਨੂੰ ਅਰੈਸਟ ਕੀਤਾ। ਇਸ ਦੇ ਖਿਲਾਫ ਬਣਦੀ ਜਿਹੜੀ ਆ ਉਹ ਕਾਰਵਾਈ ਕੀਤੀ, FIR ਜਿਹੜੀ ਆ ਰਜਿਸਟਰਡ ਕੀਤੀ ਗਈ ਆ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਟੈਕਨੀਕਲੀ ਵੀ। ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਸਖਤੀ ਦੇ ਨਾਲ। ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜਿਹੜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ, ਕਿਹੜੇ ਗੈਂਗ ਦੇ ਨਾਲ ਲਿੰਕ ਆ, ਉਹ ਅਸੀਂ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਜ਼ਿਆਦਾ ਕਿਹੜੀ ਗੈਂਗ ਨਾਲ ਲਿੰਕ ਰਿਹਾ ਸਰ?
ਇਹਦੇ ਜ਼ਿਆਦਾ ਜੱਗੂ ਤੇ ਜਿਹੜਾ ਹੈਰੀ ਚੱਠਾ, ਉਹਦੇ ਨਾਲ ਜਿਹੜੇ ਲਿੰਕ ਰਹੇ ਆ।
ਸਰ, ਹੁਣ ਤੱਕ 15 ਤੋਂ ਜ਼ਿਆਦਾ ਮਾਮਲੇ ਦੇ ਉੱਤੇ ਹੈਗੇ ਆ।
ਹਾਂਜੀ।
ਇੱਦਾਂ ਅੱਜ ਡਿਪਟੀ ਸਰ ਦੀ ਅਗਵਾਈ ਦੇ ਵਿੱਚ ਅੱਜ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਆਪਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਈ, ਗੱਡੀ ਵਿੱਚ ਵੀ ਗੱਡੀ ਮਾਰੀ ਆ, ਥਾਣੇ ਦੇ ਬਾਹਰ ਵੀ ਕੁਛ ਆਇਆ ਸੀ, ਹਮਲਾ ਕਰਨ ਵਾਸਤੇ ਕੋਸ਼ਿਸ਼ ਕੀਤੀ ਗਈ ਇਹਨਾਂ ਤੇ।
ਹਾਂਜੀ, ਇਹਨੂੰ ਅਸੀਂ ਥਾਣੇ ਦੇ ਜਿਹੜੇ ਲਾਗੇ ਆ ਕੇ ਜਿਹੜੇ ਇਹਨੇ ਗੱਡੀ ਜਿਹੜੀ ਇਹ ਭਜਾ ਲਈ ਸੀ, ਇਹਨੂੰ ਅਸੀਂ ਚੇਜ਼ ਕਰ ਰਹੇ ਸੀ। ਇਸ ਨੇ ਜਿਹੜੀ ਗੱਡੀ ਇਹਦੀ ਥਾਣੇ ਦੇ ਲਾਗੇ ਆ ਕੇ ਅਸੀਂ ਜਿਹੜੀ ਰੋਕ ਕੇ ਇਹਨੂੰ ਜਿਹੜਾ ਅਰੈਸਟ ਕਰ ਲਿਆ। ਇਸ ਤੋਂ ਇਲਾਵਾ ਇਸ ਦੇ ਖਿਲਾਫ ਜਿਹੜੀ ਆ ਬਣਦੀ ਜਿਹੜੀ ਆ ਕਾਰਵਾਈ ਜਿਹੜੀ ਉਹ ਕੀਤੀ ਗਈ ਆ।